ਸਿੱਧੂ ਸਾਹਿਬ, ਕਿਵੇਂ ਦੇਖਦੇ ਹੋ, ਇੱਕ ਪਾਸੇ ਜਿਹੜਾ ਚੰਡੀਗੜ੍ਹ ਦੇ ਵਿੱਚ ਕਾਂਗਰਸੀਆਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ, ਦੂਜੇ ਪਾਸੇ ਆਮ ਆਦਮੀ ਜਿਹੜੀ ਆ ਮੋਹਾਲੀ ਦੇ ਵਿੱਚ ਪ੍ਰਦਰਸ਼ਨ ਤੇ ਬੈਠ ਗਈ ਹੈ?
ਬਹੁਤ ਹੀ ਸੂਝਵਾਨ ਲੀਡਰ ਜਦੋਂ ਇਹ ਗੱਲਾਂ ਕਹਿਣ ਵੀ 50 ਬੰਬ ਕੁੱਲ ਆਏ ਸੀ, ਜਿਹਦੇ ਚੋਂ 18 ਚੱਲ ਗਏ ਤੇ 32 ਅਜੇ ਪਏ ਨੇ, ਮੈਂ ਸਮਝਦਾ ਇਹ ਪੰਜਾਬ ਦੀ ਰੱਖਿਆ ਦੇ ਉੱਪਰ ਇੱਕ ਬਹੁਤ ਵੱਡਾ ਸਵਾਲ ਆ। ਉਹਨਾਂ ਨੂੰ ਇਹ ਗੱਲਾਂ ਪਤਾ ਸੀ ਵੀ 50 ਬੰਬ ਆ ਗਏ। ਪਹਿਲਾਂ ਤਾਂ ਉਹ 18 ਬੰਬ ਚੱਲਣ ਤੋਂ ਪਹਿਲਾਂ ਮੁੱਖ ਮੰਤਰੀ ਸਾਹਿਬ ਨੂੰ ਮਿਲ ਕੇ ਉਹਨਾਂ ਨੂੰ ਦੱਸਣਾ ਚਾਹੀਦਾ ਸੀ ਵੀ ਆਹ ਗੱਲ ਹੈ, ਦੇਸ਼ ਦੀ ਸੁਰੱਖਿਆ ਨੂੰ ਖਤਰਾ, ਵੀ 50 ਬੰਬ ਆ ਗਏ ਸੀ ਤੇ 18 ਇਹ ਤੁਸੀਂ ਇਹਨਾਂ ਨੂੰ ਬੰਬਾਂ ਨੂੰ ਫੜੋ। ਇੱਕ ਅਜਿਹਾ ਲੀਡਰ ਜਿਹਨੇ ਪੰਜਾਬ ਦੇ ਵੱਡੇ ਵੱਡੇ ਅਹੁਦਿਆਂ ਤੇ ਬਹਿ ਕੇ ਰਾਜ ਕਰਿਆ ਹੋਵੇ, ਪੰਜਾਬ ਦੀਆਂ ਪ੍ਰਧਾਨਗੀਆਂ ਕਰੀਆਂ ਹੋਣ, CLP leader ਹੋਣ, ਉਹਨਾਂ ਨੂੰ ਅਜਿਹਾ ਬਿਆਨ ਦੇਣਾ ਸ਼ੋਭਾ ਨਹੀਂ ਦਿੰਦਾ। ਜੇ ਉਹਨਾਂ ਨੂੰ ਪਤਾ ਵੀ ਬੰਬ ਕਿੱਥੇ ਨੇ, ਦੱਸ ਦੇਣ, ਤਾਂ ਮੈਂ ਸਮਝਦਾ ਵੀ ਅੱਜ ਉਹਨਾਂ ਦੇ ਵਿਰੋਧ ਵਿੱਚ ਕੱਲ੍ਹ ਨੂੰ ਉਹਨਾਂ ਦਾ ਸਨਮਾਨ ਵੀ ਕਰਾਂਗੇ ਵੀ ਇਹਨਾਂ ਨੇ ਦੇਸ਼ ਦੀ ਖਾਤਰ ਯਾਰ ਚੰਗਾ ਕੰਮ ਕਰਿਆ।
ਪਿਛਲੇ ਦਿਨੀ ਮਨੋਰੰਜਨ ਕਾਲੀਆ ਦੇ ਘਰ ਤੇ ਵੀ ਹਮਲਾ ਹੁੰਦਾ, ਵੱਖ-ਵੱਖ ਥਾਣਿਆਂ ਦੇ ਨਜ਼ਦੀਕੀ ਜਿਹੜੇ ਬਲਾਸਟ ਹੁੰਦੇ ਨੇ, ਉਹ ਕਹਿੰਦੇ ਇਦਾਂ ਜਿਹੜਾ ਪੰਜਾਬ ਦਾ ਮਾਹੌਲ ਜਿਹੜਾ ਖਰਾਬ ਹੋ ਰਿਹਾ, ਕਹਿੰਦੇ ਅੱਗੇ ਹੋਰ ਖਰਾਬ ਹੋ ਸਕਦਾ।
ਅਗਰ ਬਾਜਵਾ ਜੀ ਤੁਸੀਂ ਸਮੇਂ ਤੇ ਜਦੋਂ ਤੁਹਾਨੂੰ ਪਤਾ ਲੱਗਿਆ ਸੀ ਵੀ 50 ਬੰਬ ਆ ਗਏ, ਜੇ ਉਦੋਂ ਦੱਸ ਦਿੰਦੇ ਤਾਂ ਮੈਂ ਕਾਲੀਆ ਸਾਹਿਬ ਦੇ ਘਰੇ ਵੀ ਨਹੀਂ ਸੀ ਬੰਬ ਚੱਲਣਾ। ਮੈਂ ਬੇਨਤੀ ਕਰਦਾ ਵੀ ਤੁਹਾਡਾ ਅਗਰ ਇੰਟੈਲੀਜੈਂਸੀ, ਤੁਹਾਡੇ ਸੈਂਸਸ ਇੰਨੇ ਮਜ਼ਬੂਤ ਨੇ ਤਾਂ ਤੁਸੀਂ ਦੱਸ ਦਿਆ ਕਰੋ। ਮੈਂ ਤੁਹਾਨੂੰ ਬੇਨਤੀ ਕਰਦਾ, ਜਿੱਥੇ ਬੰਬ ਆ ਜਾਏ ਤੁਸੀਂ ਪਹਿਲਾਂ ਦੱਸ ਦਿਓ।
ਮੋਹਾਲੀ ਜਿਹੜਾ ਅੱਜ ਇਕੱਠ ਕੀਤਾ ਗਿਆ, ਆਮ ਆਦਮੀ ਪਾਰਟੀ ਦੇ ਵੱਲੋਂ ਵੱਡਾ ਇਕੱਠ ਕੀਤਾ ਗਿਆ। ਇੱਕ ਪਾਸੇ ਕਾਂਗਰਸੀਆਂ ਦਾ ਚੰਡੀਗੜ੍ਹ ਦੇ ਵਿੱਚ ਇਕੱਠ ਆ, ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ ਪ੍ਰਤਾਪ ਸਿੰਘ ਬਾਜਵਾ ਦੇ ਉੱਤੇ ਜਿਹੜਾ ਪਰਚਾ ਹੋਇਆ ਉਸ ਦੇ ਖਿਲਾਫ ਜਿਹੜਾ ਰੋਸ ਪ੍ਰਦਰਸ਼ਨ ਕਰਾਂਗੇ, ਪਰ ਉਸੇ ਰੋਸ ਪ੍ਰਦਰਸ਼ਨ ਦੇ ਖਿਲਾਫ ਅੱਜ ਮੋਹਾਲੀ ਦੇ ਵਿੱਚ ਰੋਸ ਪ੍ਰਦਰਸ਼ਨ ਕੀਤਾ, ਜਿੱਥੇ ਆਤਮਨਗਰ ਦੇ MLA Kulwant Singh Sidhu ਪਹੁੰਚਿਆ। ਸਿੱਧੂ ਸਾਹਿਬ, ਕਿਵੇਂ ਦੇਖਦੇ ਹੋ, ਇੱਕ ਪਾਸੇ ਜਿਹੜਾ ਚੰਡੀਗੜ੍ਹ ਦੇ ਵਿੱਚ ਕਾਂਗਰਸੀਆਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ, ਦੂਜੇ ਪਾਸੇ ਆਮ ਆਦਮੀ ਜਿਹੜੀ ਆ ਮੋਹਾਲੀ ਦੇ ਵਿੱਚ ਪ੍ਰਦਰਸ਼ਨ ਤੇ ਬੈਠ ਗਈ ਹੈ?
ਦੇਖੋ, ਬਹੁਤ ਹੀ ਸੂਝਵਾਨ ਲੀਡਰ ਜਦੋਂ ਇਹ ਗੱਲਾਂ ਕਹਿਣ ਵੀ 50 ਬੰਬ ਕੁੱਲ ਆਏ ਸੀ, ਜਿਹਦੇ ਚੋਂ 18 ਚੱਲ ਗਏ ਤੇ 32 ਅਜੇ ਪਏ ਨੇ, ਮੈਂ ਸਮਝਦਾ ਇਹ ਪੰਜਾਬ ਦੀ ਰੱਖਿਆ ਦੇ ਉੱਪਰ ਇੱਕ ਬਹੁਤ ਵੱਡਾ ਸਵਾਲ ਆ। ਅਗਰ ਜੇ ਉਹਨਾਂ ਨੂੰ ਇਹ ਗੱਲਾਂ ਪਤਾ ਸੀ ਵੀ 50 ਬੰਬ ਆ ਗਏ, ਪਹਿਲਾਂ ਤਾਂ ਉਹ 18 ਬੰਬ ਚੱਲਣ ਤੋਂ ਪਹਿਲਾਂ ਮੁੱਖ ਮੰਤਰੀ ਸਾਹਿਬ ਨੂੰ ਮਿਲ ਕੇ ਉਹਨਾਂ ਨੂੰ ਦੱਸਣਾ ਚਾਹੀਦਾ ਸੀ ਵੀ ਆਹ ਗੱਲ ਹੈ, ਦੇਸ਼ ਦੀ ਸੁਰੱਖਿਆ ਨੂੰ ਖਤਰਾ, ਵੀ 50 ਬੰਬ ਆ ਗਏ ਸੀ ਤੇ 18 ਇਹ ਤੁਸੀਂ ਇਹਨਾਂ ਨੂੰ ਬੰਬਾਂ ਨੂੰ ਫੜੋ। 18 ਬੰਬ ਚੱਲ ਗਏ, ਕਿੱਥੇ ਚੱਲੇ ਕੋਈ ਸਾਨੂੰ ਪਤਾ ਨਹੀਂ, ਜਿਹੜੇ 32 ਬੰਬ ਪਏ ਨੇ ਉਹ ਕਿੱਥੇ ਨੇ ਉਹ ਵੀ ਕੋਈ ਪਤਾ ਨਹੀਂ। ਮੈਂ ਸਮਝਦਾ ਵੀ ਇੱਕ ਅਜਿਹਾ ਲੀਡਰ ਜਿਹਨੇ ਪੰਜਾਬ ਦੇ ਵੱਡੇ ਵੱਡੇ ਅਹੁਦਿਆਂ ਤੇ ਬਹਿ ਕੇ ਰਾਜ ਕਰਿਆ ਹੋਵੇ, ਪੰਜਾਬ ਦੀਆਂ ਪ੍ਰਧਾਨਗੀਆਂ ਕਰੀਆਂ ਹੋਣ, ਸੀਐਲਪੀ ਲੀਡਰ ਹੋਣ, ਉਹਨਾਂ ਨੂੰ ਅਜਿਹਾ ਬਿਆਨ ਦੇਣਾ ਸ਼ੋਭਾ ਨਹੀਂ ਦਿੰਦਾ। ਅਗਰ ਜੇ ਤਾਂ ਸਸਤੀ ਸ਼ੋਹਰਤ ਲਈ, ਆਪਣੀ ਵਾਹ-ਵਾਹ ਕਰਾਉਣ ਲਈ ਇਹ ਕਿਹਾ ਤਾਂ ਦੱਸ ਦੇਣ। ਜੇ ਉਹਨਾਂ ਨੂੰ ਪਤਾ ਵੀ ਬੰਬ ਕਿੱਥੇ ਨੇ, ਦੱਸ ਦੇਣ, ਤਾਂ ਮੈਂ ਸਮਝਦਾ ਵੀ ਅੱਜ ਉਹਨਾਂ ਦੇ ਵਿਰੋਧ ਵਿੱਚ ਕੱਲ੍ਹ ਨੂੰ ਉਹਨਾਂ ਦਾ ਸਨਮਾਨ ਵੀ ਕਰਾਂਗੇ ਵੀ ਇਹਨਾਂ ਨੇ ਦੇਸ਼ ਦੀ ਖਾਤਰ ਯਾਰ ਚੰਗਾ ਕੰਮ ਕਰਿਆ।
ਸਿੱਧੂ ਸਾਹਿਬ, ਉਹਨਾਂ ਨੇ ਕਿਹਾ ਕਿ ਜਿੱਦਾਂ ਪਿਛਲੇ ਦਿਨੀ ਮਨੋਰੰਜਨ ਕਾਲੀਆ ਦੇ ਘਰ ਤੇ ਵੀ ਹਮਲਾ ਹੁੰਦਾ, ਵੱਖ-ਵੱਖ ਥਾਣਿਆਂ ਦੇ ਨਜ਼ਦੀਕੀ ਜਿਹੜੇ ਬਲਾਸਟ ਹੁੰਦੇ ਨੇ, ਉਹ ਕਹਿੰਦੇ ਇਦਾਂ ਜਿਹੜਾ ਪੰਜਾਬ ਦਾ ਮਾਹੌਲ ਜਿਹੜਾ ਖਰਾਬ ਹੋ ਰਿਹਾ, ਕਹਿੰਦੇ ਅੱਗੇ ਹੋਰ ਖਰਾਬ ਹੋ ਸਕਦਾ।
ਅਗਰ ਬਾਜਵਾ ਜੀ ਤੁਸੀਂ ਸਮੇਂ ਤੇ ਜਦੋਂ ਤੁਹਾਨੂੰ ਪਤਾ ਲੱਗਿਆ ਸੀ ਵੀ 50 ਬੰਬ ਆ ਗਏ, ਜੇ ਉਦੋਂ ਦੱਸ ਦਿੰਦੇ ਤਾਂ ਮੈਂ ਕਾਲੀਆ ਸਾਹਿਬ ਦੇ ਘਰੇ ਵੀ ਨਹੀਂ ਸੀ ਬੰਬ ਚੱਲਣਾ, ਹੋਰ ਵੀ ਕਿਤੇ ਕੋਈ ਬੰਬ ਧਮਾਕੇ ਨਹੀਂ ਸੀ ਹੋਣੇ। ਮੈਂ ਬੇਨਤੀ ਕਰਦਾ ਵੀ ਤੁਹਾਡਾ ਅਗਰ ਇੰਟੈਲੀਜੈਂਸੀ, ਤੁਹਾਡੇ ਸੈਂਸਸ ਇੰਨੇ ਮਜ਼ਬੂਤ ਨੇ ਤਾਂ ਤੁਸੀਂ ਦੱਸ ਦਿਆ ਕਰੋ। ਮੈਂ ਤੁਹਾਨੂੰ ਬੇਨਤੀ ਕਰਦਾ, ਜਿੱਥੇ ਬੰਬ ਆ ਜਾਏ ਤੁਸੀਂ ਪਹਿਲਾਂ ਦੱਸ ਦਿਓ।
ਸਿੱਧੂ ਸਾਹਿਬ, ਵਿਰੋਧੀ ਧਿਰ ਕਹਿ ਰਹੀ ਹੈ ਕਿ ਜਿੱਦਾਂ ਪਿਛਲੇ ਦਿਨੀ ਜਿਹੜੇ ਗੈਂਗਸਟਰ ਨੇ ਉਹ ਸ਼ਰੇਆਮ ਵੀਡੀਓ ਕਾਲ ਕਰਕੇ ਜਿਹੜੀਆਂ ਧਮਕੀਆਂ ਦਿੰਦੇ ਆ, ਵੀਡੀਓ ਕਾਲ ਕਰਕੇ ਜ਼ਿੰਮੇਵਾਰੀਆਂ ਲੈਂਦੇ ਆ, ਕਹਿੰਦੇ ਉਦੋਂ ਜਿਹੜਾ ਪੰਜਾਬ ਦੀ ਕਾਨੂੰਨ ਦੀ ਸਥਿਤੀ ਕਿੱਥੇ ਗਈ ਹੁੰਦੀ ਹੈ?
ਦੇਖੋ, ਜੇ ਇਹਦੇ ਬਾਰੇ ਵੀ ਤੁਹਾਨੂੰ ਕੋਈ ਬਾਜਵਾ ਜੀ ਜਾਣਕਾਰੀ ਹੋਵੇ ਤਾਂ ਤੁਸੀਂ, ਮੈਂ ਤੁਹਾਡੇ ਨਾਲ ਇਕੱਠੇ ਕੰਮ ਕਰਿਆ, ਤੁਹਾਨੂੰ ਬੇਨਤੀ ਕਰਦਾ ਛੋਟੇ ਭਰਾ 'ਚ ਇਹ ਵੀ ਦੱਸ ਦਿਓ ਵੀ ਇਹ ਗੈਂਗਸਟਰ ਕਿੱਥੇ ਨੇ ਤੇ ਕਿਵੇਂ ਇਹ ਫੋਨ ਕਰਦੇ ਨੇ। ਇਹਦੇ 'ਚ ਮੈਂ ਤੁਹਾਡਾ ਅਹਿਸਾਨਮੰਦ ਹੋਊਂਗਾ ਜੀ।
ਸੋ ਬਹੁਤ ਬਹੁਤ ਧੰਨਵਾਦ।
ਧੰਨਵਾਦ।
ਸੋ ਇਹ ਸਨ ਕੁਲਵੰਤ ਸਿੰਘ ਸਿੱਧੂ, ਆਤਮਨਗਰ ਲੁਧਿਆਣਾ ਦੇ ਐਮਐਲਏ, ਤਾਂ ਉਹਨਾਂ ਦੇ ਵੱਲੋਂ ਵੀ ਅੱਜ ਇਸ ਧਰਨੇ ਦੇ ਵਿੱਚ ਸ਼ਮੂਲੀਅਤ ਕੀਤੀ ਗਈ ਆ। ਤਾਂ ਹੁਣ ਆਮ ਆਦਮੀ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਜਿਹੜੇ ਨੇ ਉਹ ਵੀ ਇਸ ਧਰਨੇ ਦੇ ਵਿੱਚ ਪਹੁੰਚ ਰਹੇ ਨੇ। ਲਗਾਤਾਰ ਜਿਹੜਾ ਆਮ ਆਦਮੀ ਪਾਰਟੀ ਦੇ ਵੱਲੋਂ ਕਿਹਾ ਜਾ ਰਿਹਾ ਕਿ ਜਿਹੜੀ ਐਫਆਈਆਰ ਹੋਈ ਹੈ ਇਹ ਸਹੀ ਹੋਈ ਹੈ, ਤਾਂ ਬਾਜਵਾ ਸਾਹਿਬ ਨੂੰ ਜਿਹੜਾ ਦੱਸਣਾ ਪਵੇਗਾ ਕਿ ਉਹਨਾਂ ਦੇ ਸਰੋਤ ਕਿਹੜੇ ਨੇ। ਜੇਕਰ ਸਰੋਤ ਉਹਨਾਂ ਦੇ ਸਹੀ ਨੇ, ਉਹਨਾਂ ਦੇ ਸੂਤਰ ਸਹੀ ਨੇ, ਤਾਂ ਉਹ 32 ਬੰਬ ਕਿੱਥੇ ਕਿੱਥੇ ਪੁਆਇੰਟ ਕੀਤੇ ਗਏ ਨੇ, ਕਿੱਥੇ ਕਿੱਥੇ ਜਿਹੜੇ ਲਾਏ ਗਏ ਨੇ, ਤਾਂ ਕਿ ਜਿਹੜਾ ਪੰਜਾਬ ਦਾ ਮਾਹੌਲ ਖਰਾਬ ਹੋਣੋਂ ਬਚ ਸਕੇ, ਪੰਜਾਬ ਦੀ ਜਨਤਾ ਜਿਹੜੀ ਹੈ ਉਹ ਸਹਿਮ ਦੇ ਮਾਹੌਲ ਚੋਂ ਨਿਕਲ ਸਕੇ, ਡਰ ਦੇ ਮਾਹੌਲ ਤੋਂ ਨਿਕਲ ਸਕੇ। ਤਾਂ ਅੱਜ ਆਮ ਆਦਮੀ ਪਾਰਟੀ ਫਿਰ ਧਰਨੇ ਤੇ ਬੈਠੀ ਹੈ।